ਸਹਿਯੋਗ ਦੇਖੋ ਜੀ, ਲੋਕੀ ਪੁਲਿਸ ਤੋਂ ਡਰਦੇ ਨੇ। ਇਹ ਸ਼ਰੀਫ ਲੋਕ ਨੇ, ਪੜ੍ਹੇ ਲਿਖੇ ਲੋਕ ਨੇ, ਨੌਕਰੀਆਂ ਵਾਲੇ ਲੋਕ ਨੇ, ਵਪਾਰੀ ਲੋਕ ਨੇ। ਇਹ ਪੁਲਿਸ ਨਾਲ ਲੜਨ ਕਿ ਬੰਦੇ ਬੁਲਾ ਕੇ ਇਕੱਠੇ ਕਰਨ, ਡਰਾਈਏ ਇੱਕ ਦੂਸਰੇ ਨੂੰ? ਇਹ ਸਿਰਫ ਅਵੈਧ ਅਤਿਕ੍ਰਮਣ, ਸਿਰਫ ਇੱਕ ਆਫੀਸਰ ਆਪਣੀ ਦਹਿਸ਼ਤ ਦੱਸਣਾ ਚਾਹੁੰਦਾ, 10 ਬੰਦੇ ਲਿਆ ਕੇ ਉਹਨਾਂ ਨੇ ਕੀਤਾ। ਨਾ ਉਹ ਕਿਸੇ ਦੀ ਸੁਣਦੇ ਆ, ਨਾ ਕਿਸੇ ਨੂੰ ਬੈਲ ਕਰਕੇ ਬੁਲਾਉਂਦੇ ਆ ਕਿ ਆਪਣੇ ਗਮਲੇ ਚੁੱਕ ਲਓ, ਕੋਈ ਸਮਾਨ ਹੈ ਚੁੱਕ ਲਓ। ਸਿੱਧਾ ਜਿਹਦਾ ਜੋ ਹੈ ਸਮਾਨ ਹੈ, ਜੇ ਕਿਸੇ ਦੀ ਸਬਜ਼ੀ ਬੀਜੀ ਹੈ ਉਹ ਨਾਲ ਉਹਨਾਂ ਨੇ ਖਿੱਚਤੀ ਹੈ, ਜੇ ਕੋਈ ਵ੍ਰਿਕਸ਼ ਨੇ ਵਿਚਾਰਿਆਂ ਨੇ ਲਾਏ, ਕਿ ਬੂਟੇ ਲਾਏ ਨੇ, ਕਿਆਰੀਆਂ ਲਾਈਆਂ, ਸਭ ਪੁੱਟ ਕੇ ਨਾਲ ਹੀ ਲੈ ਗਏ ਨੇ ਬਿਨਾਂ ਦੱਸੇ। ਤੇ ਜੇ ਤੁਸੀਂ ਕਾਰਵਾਈ ਦੀ ਕਰਦੇ ਹੋ ਤੇ ਸਭ ਤੋਂ ਪਹਿਲਾਂ ਵਾ ਕਾਨੂੰਨੀ ਕਾਰਵਾਈ ਇਹ ਕਹਿੰਦੀ ਹੈ ਕਿ ਤੁਸੀਂ ਕਿਸੇ ਨੂੰ ਇਨਫੋਰਮ ਕਰੋ, ਨੋਟਿਸ ਦਿਓ, ਜਿਹੜਾ ਸਾਡਾ ਇੱਕ ਤਰੀਕਾ ਵਾ, ਜਿਹੜਾ ਸਾਡੇ ਦੇਸ਼ ਦੇ ਕਾਨੂੰਨ ਨੇ ਬਣਾਇਆ ਹੈ।
ਨਹੀਂ, ਇਹਨਾਂ ਦੇ ਕਹਿਣ ਮੁਤਾਬਕ ਕਹਿੰਦੇ ਆਪਾਂ ਅਨਾਉਂਸਮੈਂਟ ਵੀ ਕਰਾਈ ਤੇ ਨੋਟਿਸ ਵੀ ਦਿੱਤਾ।
ਸਰ, ਅਨਾਉਂਸਮੈਂਟ ਦੀ ਗੱਲ ਕਰੀਏ ਤਾਂ ਅਨਾਉਂਸਮੈਂਟ ਹਰ ਕੋਈ ਬਾਹਰ ਰੋਡਾਂ ਤੇ ਬੈਠਾ ਨਹੀਂ, ਠੀਕ ਹੈ। ਅਨਾਉਂਸਮੈਂਟ ਤੇ ਇਹੀ ਹੈ, ਤੁਸੀਂ ਸੁਣ ਲਈ, ਮੈਂ ਸੁਣ ਲਈ, ਇੱਕ ਜਣੇ ਨੇ ਨਹੀਂ ਗੌਰ ਕੀਤਾ। ਇੱਕ ਤਰੀਕਾ ਕਾਨੂੰਨੀ ਕਾਰਵਾਈ ਮੈਂ ਤੁਹਾਡੇ ਤੇ ਕਰਨੀ ਹੈ, ਤੁਸੀਂ ਕਿਸੇ ਤੇ ਕਰਨੀ ਹੈ, ਉਹਦਾ ਨੋਟਿਸ ਹੁੰਦਾ। ਵਕੀਲ ਕਾਹਦੇ ਲਈ ਬੈਠੇ ਨੇ ਕੋਰਟਾਂ 'ਚ? ਇਸ ਲਈ ਬੈਠੇ ਨੇ ਕਿ ਅਸੀਂ ਕਿਸੇ ਦੇ ਕੇਸ ਕਰਨ ਜਾਣਾ ਹੈ ਤੇ ਉਹਨੂੰ ਨੋਟਿਸ ਦਿਆਂਗੇ, ਬਿਨਾਂ ਮੂੰਹ ਜ਼ਬਾਨੀ ਕੇਸ ਨਹੀਂ ਹੁੰਦੇ। ਤੇ ਉਹ ਅਫਸਰ ਸਾਹਿਬ ਨੂੰ ਮੈਂ ਮਿਲਿਆ, ਉਹਨਾਂ ਨੇ ਸਿੱਧਾ ਕਿਹਾ ਕਿ ਨਹੀਂ ਜੀ, ਸਾਨੂੰ ਪਿੱਛੋਂ ਹੁਕਮ ਆਇਆ ਕਿ ਅਸੀਂ ਇਹ ਕਲੋਨੀ ਸਾਰੀ ਪੁੱਟਣੀ ਹੈ। ਤੇ ਜੇ ਪੁੱਟਣੀ ਹੈ ਤੇ ਚਲੋ ਜੇ ਹੁਣ ਕਾਰਵਾਈ ਕਰ ਹੀ ਦਿੱਤੀ ਹੈ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਕਿਸੇ ਨਾਲ ਕੋਈ ਧੱਕਾ ਨਾ ਹੋਏ ਤੇ ਸਾਰਿਆਂ ਨਾਲ ਬਰਾਬਰ ਦੀ ਕਾਰਵਾਈ ਹੋਏ, ਜਿਹਦੀ ਜਿੰਨੀ ਬਣਦੀ ਜਗ੍ਹਾ ਉਹਨੂੰ ਕੀਤੀ ਜਾਏ। ਤੇ ਪਲੱਸ ਜੋ ਨੁਕਸਾਨ ਹੋਇਆ ਅੱਗੋਂ, ਇਹ ਕਲੋਨੀ ਦੀ ਜ਼ਿੰਮੇਵਾਰੀ ਹੈ, ਇੰਪਰੂਵਮੈਂਟ ਟਰਸਟ ਦੇ ਈਓ ਸਾਹਿਬ ਦੀ ਜ਼ਿੰਮੇਵਾਰੀ ਹੈ ਕਿ ਕਲੋਨੀ ਨੂੰ ਦੁਬਾਰਾ ਇਹਨੂੰ ਬਣਾਉਣ, ਕਿਆਰੀਆਂ ਬਣਾ ਕੇ ਦੇਣ ਲੋਕਾਂ ਨੂੰ, ਗਲੀਆਂ ਬਣਾ ਕੇ ਦੇਣ, ਸਫਾਈ ਕਰਨ, ਗੰਦ ਦੇ ਢੇਰ ਇੱਥੋਂ ਚੁਕਾਉਣ। ਦੇਖੋ, ਉਹ ਕਰਮਚਾਰੀ ਹੈ, ਆਰਾਮ ਨਾਲ ਬੈਠੇ ਨੇ ਫੋਨਾਂ ਤੇ ਗੱਲਾਂ ਦੱਸਣ, ਇਹਨਾਂ ਨਾਲ ਨੁਕਸਾਨ ਲੋਕਾਂ ਦੇ ਕੀ ਹੱਡ ਬੀਤਣ ਡਈ ਹੈ।
ਕੀ ਕਹਿਣਾ?
ਹਾਂ, ਮਿਲਦਾ ਤੇ ਅਸੀਂ ਹੋ ਸਕਦਾ ਜੇ ਅਸੀਂ 6-6 ਫੁੱਟ ਬਾਹਰ ਆ, ਅਸੀਂ ਇਹਨੂੰ ਅੱਧੀ ਅੱਧੀਆਂ ਕਰਦੇ ਜਿੰਨੀਆਂ ਸਾਨੂੰ ਕਹਿੰਦੇ ਕਿ ਹਦਾਇਤਾਂ ਤੱਕ ਚੱਲੋ। ਹੋ ਸਕਦਾ ਅਸੀਂ ਉਹ ਵੀ ਨਾ ਆਉਂਦੇ ਬਾਹਰ, ਅਸੀਂ ਪੂਰੀ ਜਿੰਨੀ ਇਹਨਾਂ ਦੀ ਮੈਜ਼ਰਮੈਂਟ ਆ ਉਸ ਹਿਸਾਬ ਨਾਲ ਚੱਲ ਸਕਦੇ ਸੀ, ਠੀਕ ਹੈ। ਪਰ ਇਹਨਾਂ ਨੇ ਸਾਨੂੰ ਮੌਕਾ ਨਹੀਂ ਦਿੱਤਾ, ਇਹਨਾਂ ਨੇ ਬੈਲ ਹੀ ਨਹੀਂ ਕੀਤਾ। ਲੇਡੀਜ਼ ਵਿਚਾਰੀ ਲੰਚ ਦਾ ਟਾਈਮ ਅੰਦਰੋਂ ਭੱਜੀਆਂ ਆਈਆਂ, ਜੇਸੀਬੀ ਮਸ਼ੀਨਾਂ ਚੁੱਕ ਕੇ, ਆਵਾਜ਼ ਸੁਣ ਕੇ, ਪੁਲਿਸ ਦਾ ਸੁਣ ਕੇ। ਇਹ ਤਾਂ ਸਿਰਫ ਇੱਕ ਦਹਿਸ਼ਤ ਹੈ ਕਲੋਨੀ ਦੇ ਵਿੱਚ ਤੁਸੀਂ ਆਮ ਜਨਤਾ ਨੂੰ ਜੋ ਪਾ ਰਹੇ ਹੋ। ਇਹ ਲੋਕੀ ਠੀਕ ਹੈ ਸਹਿਣ ਕਰਦੇ ਪਏ ਨੇ, ਪਰ ਕਿੰਨੇ ਦਿਨ ਸਹਿਣ ਕਰਨਗੇ ਕੋਈ ਵੀ ਹੋਏ, ਠੀਕ ਹੈ। ਐਸੀ ਕਲੋਨੀ ਦੀ ਠੀਕ ਹੈ, ਅਸੀਂ ਦੁਬਾਰਾ ਇਹਨੂੰ ਕਾਰਵਾਈ ਪਾਵਾਂਗੇ ਵੀ, ਕਲੋਨੀ ਦਾ ਇਕੱਠ ਵੀ ਕਰਾਂਗੇ, ਅਸੀਂ ਹਾਈ ਕੋਰਟ ਤੱਕ ਜਾਵਾਂਗੇ ਕਿ ਜੋ ਵੀ ਨੁਕਸਾਨ ਹੈ ਜਾਂ ਸਾਨੂੰ ਇੰਪਰੂਵਮੈਂਟ ਸਾਡੀ ਭਰਪਾਈ ਕਰੇ ਜਾਂ ਇਹਨੂੰ ਮੇਨਟੇਨ ਕਰੇ ਤਰੀਕੇ ਨਾਲ ਜਿੱਦਾਂ ਅਸੀਂ ਤੋੜਿਆ। ਨੁਕਸਾਨ ਦੇਖੋ ਤੁਸੀਂ, ਹਰਿਆਲੀ ਲਹਿਰ ਖਤਮ ਕਰਤੀ। ਤੁਸੀਂ ਬਾਰ-ਬਾਰ ਹਰਿਆਲੀ ਦਾ ਜ਼ਿਕਰ ਕਰਦੇ ਹੋ, ਜਗ੍ਹਾ ਜਗ੍ਹਾ ਜਾ ਕੇ ਸੈਮੀਨਾਰ ਲਗਾ ਰਹੇ ਹੋ ਸਕੂਲਾਂ ਦੇ ਵਿੱਚ, ਹਰਿਆਲੀ ਕਰੋ, ਹਰਿਆਲੀ ਕਰੋ, ਬੂਟੇ ਲਾਓ। ਤੇ ਅੱਜ ਇਹ ਬੂਟੇ ਪੁੱਟਣ ਤੋਂ ਪਹਿਲਾਂ ਇਹਨਾਂ ਕੋਲ ਕਿਹੜਾ ਨੋਟਿਸ ਸੀ ਜੰਗਲਾਤ ਮਹਿਕਮੇ ਦਾ? ਦਿਖਾਓ, ਜੰਗਲਾਤ ਮਹਿਕਮੇ ਵਾਲੇ ਅਫਸਰ ਬੁਲਾਓ, ਕਿਹੜੇ ਨੇ ਵ੍ਰਿਕਸ਼ ਪੁੱਟਣ ਵਾਲੇ, ਦਿਖਾਓ ਨਾ। ਉਹਨਾਂ ਦੇ ਵੀ ਅਸੀਂ ਪੁੱਛੀਏ ਕਿ ਤੁਹਾਡੇ ਕੋਲ ਕਿਹੜਾ ਹੈਗਾ ਨੋਟਿਸ ਕਿ ਐਡਾ ਵੱਡਾ ਵ੍ਰਿਕਸ਼ ਪੁੱਟਣ ਦਾ 20 ਸਾਲ ਦਾ, ਇਹ 15 ਸਾਲ ਦੇ ਬੂਟੇ ਆ, ਇਹ ਕਿੱਦਾਂ ਇਹ 2 ਦਿਨ ਚ ਬਣਿਆ ਨਹੀਂ? ਇਹ ਕਿੰਨੇ ਸਾਲ ਲੱਗੇ ਇਹਨਾਂ ਨੂੰ ਕਲੋਨੀ ਦੇ ਮਾਲਕਾਂ ਨੂੰ ਪਾਣੀ ਲਾਉਂਦੇ? 10-10 ਸਾਲ ਹੋ ਗਏ ਨੇ ਵ੍ਰਿਕਸ਼ਾਂ ਦੇ ਵਿੱਚ। ਤੇ ਇਸ ਲਈ ਇਹਨਾਂ ਨੂੰ ਥੋੜਾ ਜਿਹਾ ਸੰਭਲ ਕੇ ਚੱਲਣਾ ਚਾਹੀਦਾ, ਲੋਕਾਂ ਨੂੰ ਨੋਟਿਸ ਦਿਓ, ਵਾਰਨਿੰਗ ਦਿਓ, ਠੀਕ ਹੈ ਲੋਕੀ। ਤੇ ਰਹੀ ਗੱਲ ਵ੍ਰਿਕਸ਼ ਦੀ, ਜੇ ਵ੍ਰਿਕਸ਼ ਜ਼ਿਆਦਾ ਵੱਡੇ ਨੇ, ਉਹ ਜੰਗਲਾਤ ਮਹਿਕਮੇ ਦਾ ਕੰਮ ਹੈ ਵ੍ਰਿਕਸ਼ ਕੱਟਣੇ, ਨਾ ਕਿ ਲੋਕਾਂ ਨੇ ਚੜ੍ਹ ਚੜ੍ਹ ਕੇ ਕੱਟਣੇ ਨੇ। ਤੇ ਇਹ ਜੋ ਵੀ ਪ੍ਰਸ਼ਾਸਨ ਕੀਤਾ, ਸਾਨੂੰ ਬੜਾ ਦੁੱਖ ਹੈ, ਗਿਲਾ ਵੀ ਹੈ ਪ੍ਰਸ਼ਾਸਨ ਨਾਲ ਵੀ, ਲੋਕਲ ਐਡਮਿਨਿਸਟ੍ਰੇਸ਼ਨ ਨਾਲ ਵੀ ਰਹੇਗਾ ਕਿ ਸਰਕਾਰ ਨਾਲ ਵੀ ਰਹੇਗਾ ਕਿ ਸਾਡੇ ਨਾਲ ਧੱਕਾ ਹੋਇਆ, ਨਾਜਾਇਜ਼ ਧੱਕਾ।